ਅੱਜ ਕੱਲ੍ਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ, ਬੜੇ ਸਿਆਸੀ ਸੰਕਟ ਦੇ ਵਿੱਚੋਂ ਗੁਜ਼ਰ ਰਹੀ ਹੈ, ਕਿਵੇਂ ਦੇਖਦੇ ਹੋ?
ਲੋਕਾਂ ਦਾ ਇੱਕ ਭਰੋਸਾ, ਵਿਸ਼ਵਾਸ ਹੈ ਕਿ ਅਗਰ ਚੇਂਜ ਆਉਂਦੀ ਹੈਗੀ ਹੈ ਤਾਂ ਸ਼ਾਇਦ ਕੋਈ ਬੈਟਰਮੈਂਟ ਲਈ ਆਊਗੀ, ਪਰ ਅਲਟੀਮੇਟਲੀ ਅੱਜ ਦੀ ਘੜੀ ਦੇ ਵਿੱਚ ਲੋਕਾਂ ਨੇ ਚੈੱਕ ਕਰ ਲਿਆ ਹੈਗਾ ਕਿ ਜੋ ਖੇਤਰੀ ਪਾਰਟੀ ਪੰਜਾਬ, ਪੰਜਾਬੀਅਤ ਅਤੇ ਪੰਜਾਬੀਆਂ ਤਿੰਨਾਂ ਦਾ ਜੋ ਬੈਨੀਫਿਟ ਕਰ ਸਕਦੀ ਹੈ ਅਤੇ ਜੋ ਅੱਜ ਤੱਕ ਪੰਜਾਬ ਦੇ ਵਿੱਚ ਡਿਵੈਲਪਮੈਂਟ ਹੋਈ ਹੈ, ਚਾਹੇ ਇਨਫਰਾਸਟ੍ਰਕਚਰ ਦੇ ਕਰ ਲਓ, ਚਾਹੇ ਸਾਡੀ ਜੀਡੀਪੀ ਲੈਵਲ ਦੀ ਗੱਲ ਕਰ ਲਓ, ਚਾਹੇ ਇਨਕਮ ਦੀ ਗੱਲ ਕਰ ਲਓ, ਚਾਹੇ ਕਿਸੇ ਵੀ ਲੈਵਲ ਤੇ ਗੱਲ ਕਰ ਲਓ, ਇਲੈਕਟ੍ਰਿਸਿਟੀ ਦੀ ਗੱਲ ਕਰ ਲਓ, ਤਾਂ ਉਹਦਾ ਜਿਹੜਾ ਬੂਸਟਰ ਡੋਜ਼ ਦਿੱਤੀ ਗਈ ਹੈ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਦਿੱਤੀ ਗਈ ਹੈ। ਪੰਜਾਬ ਦਾ ਕੋਈ ਵਿਸ਼ਵਾਸ ਪਾਤਰ ਪਾਰਟੀ ਹੈ ਤੇ ਕੋਈ ਪੰਜਾਬ ਨੂੰ ਦੁਬਾਰਾ ਫਿਰ ਤਰੱਕੀ ਦੇ ਲਿਆ ਤੇ ਲਿਆ ਸਕਦੀ ਹੈ ਤਾਂ ਸ਼੍ਰੋਮਣੀ ਅਕਾਲੀ ਦਲ।
ਪਰ ਤੁਸੀਂ ਢੀਂਡਸਾ ਸਾਹਿਬ ਨੂੰ ਪਾਰਟੀ 'ਚ ਤੁਹਾਡੀ ਤੋਂ ਅਨੁਸ਼ਾਸਨੀ ਕਮੇਟੀ ਨੇ ਕੱਢਿਆ, ਉਹ ਕਹਿੰਦੇ ਅਨੁਸ਼ਾਸਨੀ ਕਮੇਟੀ ਕੋਲ ਤਾਂ ਅਧਿਕਾਰ ਹੀ ਹੈ ਨਹੀਂਗਾ ਕਿਸੇ ਨੂੰ ਕੱਢਣ ਦਾ।
ਇਹਨਾਂ ਨੇ ਬੇਸਿਕਲੀ ਕੀ ਹੈ, ਇਹ ਕੋਈ ਸੈਂਟਰ ਦੀ ਪਾਰਟੀਆਂ ਜਿਹੜੀ ਹੈਗੀਆਂ ਨੇ ਉਹ ਲੱਗੀਆਂ ਹੋਈਆਂ ਨੇ ਇਹਨੂੰ ਦੋਫਾੜ ਕਰਨ ਵਾਸਤੇ, ਜਿਹਦੇ ਕਿ ਢੀਂਡਸਾ ਸਾਹਿਬ ਪਹਿਲੇ ਵੀ ਜਾਣਬੁੱਝ ਕੇ ਉਸ ਕਰੂਸ਼ੀਅਲ ਮੋੜ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਛੱਡ ਕੇ ਗਏ ਸੀਗੇ। ਇੱਥੋਂ ਇਹਨਾਂ ਦੀ ਮਾਨਸਿਕਤਾ ਦੱਸਦੇ ਹੈਗੇ ਆ ਕਿ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਇਹ ਦੁਬਾਰਾ ਫਿਰ ਸ਼੍ਰੋਮਣੀ ਅਕਾਲੀ ਦਲ ਚ ਆਏ ਸੀਗੇ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਦੋ ਫਾੜ ਕਰਨ ਦੇ ਚੱਕਰ ਦੇ ਵਿੱਚ ਇਹਨਾਂ ਨੇ ਸਾਰਾ ਜਿਹੜਾ ਹੈਗਾ ਰਚਿਆ, ਪੂਰੇ ਦਾ ਪੂਰਾ ਸਿਸਟਮ ਜਿਹਾ ਬਣਾਇਆ ਹੈਗਾ ਜਿਹਦੇ ਨਾਲ ਕਿ ਨੁਕਸਾਨ ਕਰ ਸਕਣ।
ਪ੍ਰਦੀਪ ਕਲੇਰ ਨੇ ਜਿਹੜੇ ਡੇਰਾ ਸੌਦਾ ਨਾਲ ਜੁੜੇ ਰਹੇ ਨੇ, ਉਹਨਾਂ ਨੇ ਵੀ ਵੱਡੇ ਧਮਾਕੇ ਕੀਤੇ ਆ, ਕਹਿੰਦੇ ਸੁਖਬੀਰ ਬਾਦਲ ਦਿੱਲੀ 'ਚ ਹੋਰ ਥਾਵਾਂ ਤੇ ਮਿਲਦੇ ਰਹੇ ਨੇ ਸੌਦਾ ਸਾਹਿਬ ਨੂੰ।
ਗੱਲ ਇੱਦਾਂ ਹੈ ਕਿ ਪ੍ਰਦੀਪ ਕਲੇਰ ਦੀ ਜਿੰਨੀ ਵੀ ਇੰਟਰਵਿਊ ਆਈ ਹੈ, ਦੇਖੋ ਤੁਸੀਂ ਅਗਰ ਧਿਆਨ ਨਾਲ ਦੇਖੋ, ਜਿਵੇਂ ਤੁਸੀਂ ਮੈਨੂੰ ਸਵਾਲ ਪੁੱਛ ਰਹੇ ਹੋ, ਉਹ 'ਚ ਕੋਈ ਸਵਾਲ ਨਹੀਂ ਪੁੱਛਿਆ ਜਾ ਰਿਹਾ, ਉਹ 'ਚ ਲੀਡ ਕੀਤਾ ਜਾ ਰਿਹਾ। ਉਹਨਾਂ ਨੂੰ ਕਿਹਾ ਜਾ ਰਿਹਾ ਕਿ ਇੱਦਾਂ ਹੋਇਆ ਜੀ, ਇੱਦਾਂ ਹੋਇਆ ਜੀ। ਪ੍ਰਦੀਪ ਕਲੇਰ ਇੱਕ ਕੇਸ ਪੀਓ ਹੈਗਾ, ਫਿਰ ਜਿਹੜਾ ਇਹ ਮੇਨ ਬੰਦਾ ਹੈਗਾ, ਕਈ ਜਿਹੜੇ ਸਪਿਲਟੀਜੀਅਸ ਕੇਸਿਸ ਤੋਂ ਇਲਾਵਾ, ਬੇਅਦਬੀ ਦੇ ਕੇਸਾਂ ਤੋਂ ਇਲਾਵਾ ਜਿਹਦੇ 'ਚ ਇਨਵੋਲਵ ਹੈ, ਲੇਕਿਨ ਪੰਜਾਬ ਦੀ ਸਰਕਾਰ ਉਹਨੂੰ ਅਰੈਸਟ ਨਹੀਂ ਕਰ ਰਹੀ।
ਤੁਸੀਂ ਕਹਿੰਦੇ ਹੋ ਕਿ ਸੁਖਬੀਰ ਬਾਦਲ ਹੈ ਜਿਹੜੇ, ਉਹਨੂੰ ਜਿਹੜੇ ਤੁਹਾਡੇ ਵਿਰੋਧੀ ਆ ਉਹ ਕਹਿੰਦੇ ਕਿ ਪ੍ਰਧਾਨਗੀ ਛੱਡ ਦੇਣੀ ਚਾਹੀਦੀ ਹੈ। ਤੁਹਾਨੂੰ ਨਹੀਂ ਲੱਗਦਾ ਕਿ ਜੇ ਸਾਰੀ ਪਾਰਟੀ ਕਹਿੰਦੀ ਹੈ ਕਿ ਕਿਤੇ ਨਾ ਕਿਤੇ ਲਾਂਭੇ ਹੋ ਜਾਣਾ ਚਾਹੀਦਾ?
ਔਰ ਦੇਖੋ ਉਹਦੇ ਬਾਅਦ ਡੈਲੀਗੇਟਸ ਅਗਰ ਚਾਹਣਗੇ ਤਾਂ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਨਾ ਰਹਿਣ ਤਾਂ ਡੈਫੀਨੇਟਲੀ ਵੋਟ ਕਰਨਗੇ, ਪਰ ਅਗਰ ਡੈਲੀਗੇਟਸ ਚਾਹੁੰਦੇ ਆ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਹੈਗੇ, ਜਿਹੜੇ ਡੈਲੀਗੇਟ ਰਿਪਰੈਜ਼ੈਂਟੇਟਿਵ ਨੇ ਸੁਸਾਇਟੀ ਦੇ, ਉਹ ਪੋਲੀਟੀਕਲ ਲੀਡਰਸ ਘੱਟ ਹੈਗੇ ਔਰ ਡੈਲੀਗੇਟਸ ਜਿਹੜੇ ਜ਼ਿਆਦਾ ਹੈਗੇ। ਸੋ ਅਗਰ ਉਹ ਦੇਖਣਗੇ ਕਿ ਸੁਖਬੀਰ ਸਿੰਘ ਬਾਦਲ ਪ੍ਰਧਾਨ ਨਹੀਂ ਰਹਿਣਾ ਚਾਹੀਦੇ ਤਾਂ ਡੈਫੀਨੇਟਲੀ ਸੁਖਬੀਰ ਸਿੰਘ ਬਾਦਲ ਨੂੰ ਉਤਾਰ ਦੇਣਗੇ। ਪਰ ਮੈਨੂੰ ਨਹੀਂ ਲੱਗਦਾ ਕੋਈ ਇੱਦਾਂ ਦੀ ਗੱਲ ਹੋਣ ਵਾਲੀ ਹੈ, ਕਿਉਂਕਿ ਗੱਲਾਂ ਕਰਨੀਆਂ ਬਹੁਤ ਸੌਖੀਆਂ ਨੇ। ਮੈਂ ਆਮ ਆਦਮੀ ਪਾਰਟੀ ਦੀ ਗੱਲ ਕਰਦਾ, ਬੀਜੇਪੀ ਦੀ ਗੱਲ ਕਰਦਾ, ਕਾਂਗਰਸ ਦੀ ਗੱਲ ਕਰ ਲੈਂਦਾ, ਜਾਂ ਹੁਣ ਜਿਹੜੇ ਆ ਕੁਝ ਸਾਡੇ ਬੰਦੇ ਛੱਡ ਕੇ ਗਏ ਆ ਸ਼੍ਰੋਮਣੀ ਅਕਾਲੀ ਦਲ, ਜਾਂ ਜਿਹਨੂੰ ਕਹਿ ਲਓ ਕੱਢਤਾ ਗਿਆ ਹੈਗਾ, ਉਹ ਬੰਦੇ ਦੀ ਗੱਲ ਕਰਾਂ, ਉਹ ਸਾਰਾ ਟਾਰਗੇਟ ਸਰ ਸੁਖਬੀਰ ਸਿੰਘ ਬਾਦਲ ਤੇ ਸ਼੍ਰੋਮਣੀ ਅਕਾਲੀ ਦਲ ਹੀ ਕਿਉਂ? ਕਿਉਂਕਿ ਡਰਦੇ ਆ, ਉਹਨਾਂ ਨੂੰ ਪਤਾ ਹੈ ਇੱਕ ਸੱਚੇ ਸੁੱਚੇ ਬੰਦੇ ਅਗਰ ਸਾਹਮਣੇ ਆਉਂਦੇ ਹੈਗੇ ਆ ਤਾਂ ਜੋ ਇਹਨਾਂ ਨੇ ਕਾਂਡ ਕੀਤੇ ਹੈਗੇ ਆ ਪਿੱਛੇ, ਔਰ ਜੋ ਐਡੇ ਵੱਡੇ ਵੱਡੇ ਅੱਜ ਦੀ ਡੇਟ ਜੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਹਾਲ ਦੇਖ, ਐਡਾ ਵੱਡਾ ਸਕੈਮ ਕੀਤਾ ਹੈਗਾ। ਐਦਾਂ ਦੇ ਕਈ ਸਕੈਮ ਜਿਹੜੇ ਹੈਗੇ ਆ, ਉਹ ਪਬਲਿਕ ਦੇ ਸਾਹਮਣੇ ਆ ਜਾਣਗੇ ਜੇ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਹੈਗੇ ਆ, ਉਹ ਦੁਬਾਰਾ ਮੁੱਖ ਮੰਤਰੀ ਬਣਦੇ ਆ ਜਾਂ ਉਹ ਦੁਬਾਰਾ ਇਲੈਕਸ਼ਨ ਵਿੱਚ ਸਾਰੇ ਜਿੱਤ ਕੇ ਸਾਹਮਣੇ ਆਉਂਦੇ।
ਪਰ ਜਿਹੜੇ ਤੁਹਾਡੇ ਵਿਰੋਧੀ ਨੇ, ਉਹ ਕਹਿੰਦੇ ਕਿ ਪੰਥਕ ਏਜੰਡੇ ਤੋਂ ਭੜਕ ਗਿਆ ਸੀ ਅਕਾਲੀ ਦਲ ਸੁਖਬੀਰ ਬਾਦਲ ਦੀ ਅਗਵਾਈ ਦੇ ਵਿੱਚ, ਤਾਂ ਇੰਨਾ ਨੁਕਸਾਨ ਹੋ ਗਿਆ ਪੰਜਾਬ ਦੇ।
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ, ਗੁਰੂ ਗੋਬਿੰਦ ਸਿੰਘ ਨੇ ਤਿਆਰ ਕੀਤਾ, ਜਿਹੜਾ ਗੁਰੂ ਨਾਨਕ ਦੇਵ ਦੀ ਸੋਚ ਦੇ ਉੱਤੇ ਚੱਲਦਾ ਉਹ ਪੰਥ, ਜਿਹਦੇ ਵਿੱਚ ਕਿ ਅਸੀਂ ਪੰਥ ਨੂੰ ਅਗਰ ਲੈ ਕੇ ਚੱਲੀਏ ਤਾਂ ਮੇਰੇ ਹਿਸਾਬ ਨਾਲ ਕੋਈ ਇੱਦਾਂ ਦਾ ਕੰਮ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਜਾਂ ਉਹਨਾਂ ਦੀ ਸਰਕਾਰ ਨੇ ਨਹੀਂ ਕੀਤਾ ਜਿਹਦੇ ਨਾਲ ਕਿ ਉਹਨਾਂ ਨੂੰ ਇਹ ਸਿਰ ਝੁਕਾਉਣਾ ਪਵੇ ਤੇ ਕਿਹਾ ਜਾ ਸਕੇ ਕਿ ਇਹ ਪੰਥ ਵਿਰੋਧੀ ਕਾਰਵਾਈ।
ਵਕੀਲ ਸਾਹਿਬ, ਲਾਸਟ ਸਵਾਲ ਹੈ ਮੇਰਾ, ਜਿਹੜਾ ਪੰਜਾਬ ਹੈ ਕਿਤੇ ਮਹਾਰਾਸ਼ਟਰ ਤਾਂ ਨਹੀਂ ਬਣ ਜੂਗਾ? ਅਕਾਲੀ ਦਲ ਦੇ ਵਿੱਚ ਅਗਲੀ ਲੜਾਈ ਕਿਤੇ ਚੋਣ ਨਿਸ਼ਾਨ ਦੀ ਤਾਂ ਨਹੀਂ ਹੋ ਜੀ?
ਸਾਹਿਬ, ਮੈਂ ਨਾ ਇਹ ਗੱਲ ਦੇਖਦਾ ਹੁੰਦਾ ਕਿ ਸੈਂਟਰ ਦੀ ਏਜੰਸੀ ਜਿਹੜੀ ਹੈਗੀ ਆ ਜਾਂ ਸੈਂਟਰ ਦੀਆਂ ਜਿਹੜੇ ਪਾਵਰ ਪਾਰਟੀਆਂ ਹੈਗੀਆਂ, ਉਹਨਾਂ ਨੇ ਮਹਾਰਾਸ਼ਟਰ ਵਿੱਚ ਤਾਂ ਇਹ ਕ੍ਰੀਏਟ ਕਰਤਾ, ਪਰ ਪੰਜਾਬ ਨਾਲ ਮੈਂ ਇੱਕ ਗੱਲ ਦਾਅਵੇ ਨਾਲ ਕਹਿ ਸਕਦਾ ਕਿ ਜਦੋਂ ਪੰਜਾਬ ਨਾਲ ਮੱਥਾ ਲਾਇਆ ਕਿਸੇ ਫੋਰਨ ਪਾਰਟੀ ਨੇ ਤਾਂ ਉਹਨਾਂ ਨੂੰ ਮੂੰਹ ਦੀ ਖਾਣੀ ਪਈ। ਜੇ ਪੰਜਾਬ ਨੂੰ ਮਹਾਰਾਸ਼ਟਰ ਬਣਾਉਣ ਦੀ ਕੋਸ਼ਿਸ਼ ਕੀਤੀ ਜਾਊਗੀ ਤਾਂ ਇੱਕ ਸੁਚੇਤ ਕਰਦਾ ਕਿ ਪੰਜਾਬੀ ਜਿਹੜੇ ਆ, ਇਹਨਾਂ ਦੀ ਗੱਲਾਂ 'ਚ ਆਉਣ ਵਾਲੇ ਨਹੀਂ ਹੈਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Punjab Prime TV ਵੇਖ ਰਹੇ ਹੋ। ਪੰਜਾਬ ਦੀ ਸਭ ਤੋਂ ਪੁਰਾਣੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਇਸ ਸਮੇਂ ਜਿਹੜੀ ਸਿਆਸੀ ਸੰਕਟ ਦੇ ਵਿੱਚੋਂ ਗੁਜ਼ਰ ਰਹੀ ਹੈ, ਜਿੱਥੇ ਪਾਰਟੀ ਦੇ ਸੀਨੀਅਰ ਆਗੂ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਮੰਨਣ ਲਈ ਤਿਆਰ ਨਹੀਂ, ਉਹਦੇ ਨਾਲ ਹੀ ਜਿਹੜਾ ਪ੍ਰਦੀਪ ਕਲੇਰ ਹੈ, ਉਹਨਾਂ ਵੱਲੋਂ ਵੀ ਵੱਡੇ ਵੱਡੇ ਸਿਆਸੀ ਧਮਾਕੇ ਕੀਤੇ ਜਾ ਰਹੇ ਹੈ। ਇਸ ਸਾਰੇ ਮੁੱਦਿਆਂ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਸੀਨੀਅਰ ਅਕਾਲੀ ਆਗੂ ਪਰਉਪਕਾਰ ਸਿੰਘ ਘੁੰਮਣ ਨੇ, ਸੀਨੀਅਰ ਵਕੀਲ ਨੇ। ਗੱਲਬਾਤ ਕਰਦੇ ਆ ਕਿ ਇਸ ਸਿਆਸੀ ਸੰਕਟ ਨੂੰ ਕਿਵੇਂ ਦੇਖਦੇ ਆ। ਵਕੀਲ ਸਾਹਿਬ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਅੱਜ ਕੱਲ੍ਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ, ਬੜੇ ਸਿਆਸੀ ਸੰਕਟ ਦੇ ਵਿੱਚੋਂ ਗੁਜ਼ਰ ਰਹੀ ਹੈ, ਕਿਵੇਂ ਦੇਖਦੇ ਹੋ?
ਦੇਖੋ, ਮੈਂ ਇਹਦੇ 'ਚ ਕੋਈ ਸਿਆਸੀ ਸੰਕਟ ਸਮਝਦਾ ਨਹੀਂ ਹੈ, ਕਿਉਂਕਿ ਹਮੇਸ਼ਾ ਹੀ ਭੀੜ ਪੈਂਦੀ ਰਹਿੰਦੀ ਹੈ ਪਾਰਟੀਆਂ ਦੇ ਉੱਪਰ, ਕੋਈ ਗੱਲ ਨਹੀਂ ਹੈਗੀ। ਪਹਿਲੇ ਵੀ ਆਪਾਂ ਕਾਂਗਰਸ ਦੀ ਗੱਲ ਕਰੀਏ, ਅਕਾਲੀ ਦਲ ਦੀ ਗੱਲ ਕਰੀਏ, ਤਾਂ ਇੱਕ ਟਾਈਮ ਸੀ ਜਦੋਂ ਕਾਂਗਰਸ ਮਾਰਜਨਲੀ ਬਹੁਤ ਥੱਲੇ ਰਹਿ ਗਈ ਸੀਗੀ, ਫਿਰ ਇੱਕਦਮ ਉਹਨੇ ਫਾਲ ਬੈਕ ਕੀਤਾ ਹੈ, ਫਾਲ ਬੈਕ ਕੀਤਾ ਸੀ, ਉਸ ਤੋਂ ਬਾਅਦ ਫਿਰ ਰਾਈਜ਼ ਕੀਤੀ ਹੈ। ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਲੇਟੈਸਟ ਜਿਹੜੀ ਪਾਰਟੀ ਹੈਗੀ ਹੈ, ਉਹ ਇੱਕ ਵਾਰੀ ਤਾਂ ਜਮਾਂ ਲੋਕੀ ਕਹਿਣ ਲੱਗ ਪਏ ਖਤਮ ਹੋ ਗਈ ਹੈ। ਇਹ ਇੱਕ ਵਿਚਾਰਧਾਰਾ ਹੁੰਦੀ ਹੈ, ਲੋਕਾਂ ਦਾ ਇੱਕ ਭਰੋਸਾ, ਵਿਸ਼ਵਾਸ ਹੈ ਕਿ ਅਗਰ ਚੇਂਜ ਆਉਂਦੀ ਹੈਗੀ ਹੈ ਤਾਂ ਸ਼ਾਇਦ ਕੋਈ ਬੈਟਰਮੈਂਟ ਲਈ ਆਊਗੀ, ਪਰ ਅਲਟੀਮੇਟਲੀ ਅੱਜ ਦੀ ਘੜੀ ਦੇ ਵਿੱਚ ਲੋਕਾਂ ਨੇ ਚੈੱਕ ਕਰ ਲਿਆ ਹੈਗਾ ਕਿ ਜੋ ਖੇਤਰੀ ਪਾਰਟੀ ਪੰਜਾਬ, ਪੰਜਾਬੀਅਤ ਅਤੇ ਪੰਜਾਬੀਆਂ ਤਿੰਨਾਂ ਦਾ ਜੋ ਬੈਨੀਫਿਟ ਕਰ ਸਕਦੀ ਹੈ ਅਤੇ ਜੋ ਅੱਜ ਤੱਕ ਪੰਜਾਬ ਦੇ ਵਿੱਚ ਡਿਵੈਲਪਮੈਂਟ ਹੋਈ ਹੈ, ਚਾਹੇ ਇਨਫਰਾਸਟ੍ਰਕਚਰ ਦੇ ਕਰ ਲਓ, ਚਾਹੇ ਸਾਡੀ GDP level ਦੀ ਗੱਲ ਕਰ ਲਓ, ਚਾਹੇ ਇਨਕਮ ਦੀ ਗੱਲ ਕਰ ਲਓ, ਚਾਹੇ ਕਿਸੇ ਵੀ ਲੈਵਲ 'ਤੇ ਗੱਲ ਕਰ ਲਓ, ਇਲੈਕਟ੍ਰਿਸਿਟੀ ਦੀ ਗੱਲ ਕਰ ਲਓ, ਤਾਂ ਉਹਦਾ ਜਿਹੜਾ ਬੂਸਟਰ ਡੋਜ਼ ਦਿੱਤੀ ਗਈ ਹੈ, ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਦਿੱਤੀ ਗਈ ਹੈ।
ਸੋ ਪਾਰਟੀ ਜਿਹੜੀ ਹੈਗੀ ਹੈ, ਅੱਜ ਦੀ ਡੇਟ ਦੇ ਵਿੱਚ ਕਈ ਇੰਟਰਫੇਰੈਂਸ ਹੁੰਦੀਆਂ ਰਹੀਆਂ ਨੇ, ਕਈ ਸੈਂਟਰ ਦੀ ਪਾਰਟੀ ਨੇ ਇੰਟਰਫੇਰੈਂਸ ਕੀਤੀ ਹੈਗੀ ਹੈ, ਕੋਈ ਥ੍ਰੈਟ ਕਰਦੇ, ਕੋਈ ਕੋਅਰਸ ਕਰਦੇ ਹੈਗੇ, ਕੋਈ ਨਾ ਕੋਈ ਤਰੀਕੇ ਦੇ ਨਾਲ ਡਰਾਉਣ ਧਮਕਾਉਂਦੇ ਆ, ਤਾਂ ਉਹ ਥੋੜ੍ਹਾ ਬਹੁਤ ਆਉਂਦਾ ਹੈਗਾ, ਲੇਕਿਨ ਕੋਈ ਇੱਦਾਂ ਦੀ ਗੱਲ ਨਹੀਂ ਹੈ। ਜਿਹੜੇ ਲੋਕੀ ਹੈਗੇ ਆ ਉਹ ਸ਼੍ਰੋਮਣੀ ਅਕਾਲੀ ਦਲ ਜੁੜ ਗਏ ਆ ਦੁਬਾਰਾ ਫਿਰ, ਔਰ ਹੁਣ ਤਾਂ ਬਹੁਤ ਤੇਜ਼ੀ ਨਾਲ ਜੁੜ ਰਹੇ। ਮੈਂ ਕਿਉਂਕਿ ਪਿੰਡਾਂ ਦੇ ਵਿੱਚ ਸਾਡੇ ਕੋਲ ਆਮ ਤੌਰ 'ਤੇ ਕਲਾਇੰਟਸ ਆਉਂਦੇ ਆ, ਮੇਰੇ ਆਪਣੇ ਮੇਰੇ ਤਿੰਨ ਪਿੰਡਾਂ 'ਚ ਜ਼ਮੀਨ ਹੈਗੀ ਹੈ, ਤਾਂ ਜਿੰਨੇ ਸਾਡੇ ਉੱਥੇ ਲੋਕੀ ਸੀਗੇ ਜੋ ਸ਼੍ਰੋਮਣੀ ਅਕਾਲੀ ਦਲ ਛੱਡ ਗਏ ਸੀਗੇ, ਅੱਜ ਆਮ ਜਨਤਾ ਦੇ ਵਿੱਚ ਹਵਾ ਪੈਦਾ ਹੋ ਗਈ ਹੈ ਕਿ ਅਗਰ ਪੰਜਾਬ ਦਾ ਕੋਈ ਵਿਸ਼ਵਾਸ ਪਾਤਰ ਪਾਰਟੀ ਹੈ ਤੇ ਕੋਈ ਪੰਜਾਬ ਨੂੰ ਦੁਬਾਰਾ ਫਿਰ ਤਰੱਕੀ ਦੇ ਲਿਆ ਤੇ ਲਿਆ ਸਕਦੀ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਹੈ।
ਪਰ ਤੁਸੀਂ ਢੀਂਡਸਾ ਸਾਹਿਬ ਨੂੰ ਪਾਰਟੀ 'ਚ ਤੁਹਾਡੀ ਅਨੁਸ਼ਾਸਨੀ ਕਮੇਟੀ ਨੇ ਕੱਢਿਆ, ਉਹ ਕਹਿੰਦੇ ਅਨੁਸ਼ਾਸਨੀ ਕਮੇਟੀ ਕੋਲ ਤਾਂ ਅਧਿਕਾਰ ਹੀ ਹੈ ਨਹੀਂਗਾ ਕਿਸੇ ਨੂੰ ਕੱਢਣ ਦਾ।
ਚਲੋ ਢੀਂਡਸਾ ਸਾਹਿਬ ਦੀ ਆਪਣੀ ਹੈਗੀ ਹੈ, ਉਹਨਾਂ ਨੂੰ ਅਗਰ ਇੱਦਾਂ ਦਾ ਲੱਗਦਾ ਹੈਗਾ ਕਿ ਅਧਿਕਾਰ ਨਹੀਂ ਹੈਗਾ, ਵੈਸੇ ਤਾਂ ਚੇਅਰਮੈਨ ਨਹੀਂ, ਕੋਰ ਕਮੇਟੀ ਮੈਂਬਰ ਰਹੇ ਨੇ, ਉਹਨਾਂ ਨੂੰ ਕਾਨੂੰਨ ਦਾ ਪਤਾ ਹੈਗਾ ਕਿ ਅਨੁਸ਼ਾਸਨੀ ਕਮੇਟੀ ਸੁਪਰੀਮ ਹੁੰਦੀ ਹੈ। ਕੋਈ ਵੀ ਜਿਹੜੀ ਅਨੁਸ਼ਾਸਨੀ ਕਮੇਟੀ ਹੈਗੀ ਹੈ, ਅਗਰ ਕੋਈ ਐਕਸ਼ਨ ਲੈਂਦੀ ਹੈਗੀ ਹੈ, ਉਹ ਲਈ ਚਾਹੇ ਪਾਰਟੀ ਦੇ ਪ੍ਰਧਾਨ ਹੋਣ, ਉਹ ਵੀ ਬਾਉਂਡ ਨੇ। ਔਰ ਢੀਂਡਸਾ ਸਾਹਿਬ ਦਾ ਤਾਂ ਇੱਦਾਂ ਗੱਲ ਹੈਗੀ ਹੈ, ਆਪਾਂ ਨੂੰ ਜਥੇਦਾਰ ਮੋਹਨ ਸਿੰਘ ਤੁਰ ਦੀ ਬਰਸੀ ਦੇ ਉੱਤੇ ਪਤਾ ਲੱਗ ਹੀ ਗਿਆ ਕਿ ਇਹਨਾਂ ਜਿਹੜਾ ਕਿਹਨਾਂ ਦੇ ਹੱਥਾਂ 'ਚ ਖੇਡ ਰਹੀ ਹੈ। ਠੀਕ ਹੈ ਜੀ, ਇਹਨਾਂ ਨੇ ਬੇਸਿਕਲੀ ਕੀ ਹੈ, ਇਹ ਕੋਈ ਸੈਂਟਰ ਦੀ ਪਾਰਟੀਆਂ ਜਿਹੜੀ ਹੈਗੀਆਂ ਨੇ ਉਹ ਲੱਗੀਆਂ ਹੋਈਆਂ ਨੇ ਇਹਨਾਂ ਨੂੰ ਦੋਫਾੜ ਕਰਨ ਵਾਸਤੇ, ਜਿਹਦੇ ਕਿ ਢੀਂਡਸਾ ਸਾਹਿਬ ਪਹਿਲੇ ਵੀ ਜਾਣ ਬੁੱਝ ਕੇ ਉਸ ਕਰੂਸ਼ੀਅਲ ਮੋੜ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਛੱਡ ਕੇ ਗਏ ਸੀਗੇ। ਮੈਨੂੰ ਯਾਦ ਹੈ ਰਣਜੀਤ ਸਿੰਘ ਤਲਵੰਡੀ ਦੀ ਬਰਸੀ ਦੇ ਉੱਤੇ ਦੁਬਾਰਾ ਫਿਰ ਢੀਂਡਸਾ ਸਾਹਿਬ ਨੇ ਆਪ ਆ ਕੇ ਹੱਥ ਵਧਾਇਆ ਸੀਗਾ, ਮੈਂ ਸ਼੍ਰੋਮਣੀ ਅਕਾਲੀ ਦਲ ਦੁਬਾਰਾ ਆਉਣਾ ਚਾਹੁੰਦਾ। ਜੇ ਉਹਨਾਂ ਨੂੰ ਇੰਨਾ ਹੀ ਸੀਗਾ ਤਾਂ ਸ਼੍ਰੋਮਣੀ ਅਕਾਲੀ ਦਲ 'ਚ ਆਪ ਆਉਣ ਦੀ ਕੀ ਲੋੜ ਸੀਗੀ? ਸ਼੍ਰੋਮਣੀ ਅਕਾਲੀ ਦਲ ਉਹਨਾਂ ਕੋਲ ਚੱਲ ਕੇ ਜਾਣਾ ਚਾਹੀਦਾ ਸੀਗਾ। ਚਲੋ ਮੈਂ ਇਸ ਹੁਣ ਕੋਈ ਮਤਭੇਦ ਵੀ ਨਹੀਂ ਪੈਣਾ ਚਾਹੁੰਦਾ। ਮੋਹਨ ਜਥੇਦਾਰ ਤੁਰ ਦੀ ਜਿਹੜੀ ਹੈਗੀ ਬਰਸੀ ਦੇ ਉੱਤੇ ਜੋ ਉੱਥੇ ਹੋਇਆ ਹਾਲਾਤ ਸਾਡੇ ਸਾਰੇ ਸਾਰੇ ਸਾਹਮਣੇ ਆ ਸਾਰਿਆਂ ਦੇ, ਉਹਦੇ ਵਿੱਚ ਜਥੇਦਾਰ ਤੁਰ ਦੇ ਜਿਹੜੇ ਪੋਤੇ ਹੈਗੇ ਆ, ਅਗਰ ਬੱਚੇ ਹੈਗੇ ਆ, ਉਹਨਾਂ ਨੇ ਇਹਨਾਂ ਨੂੰ ਕਿਸੇ ਵੀ ਕਿਸਮ ਦੀ ਗਲਤ ਸਿਆਸਤ ਕਰਨ ਤੋਂ ਮਾਈਕ ਦੇ ਉੱਤੇ ਹੀ ਮਨਾ ਕਰ। ਜਥੇਦਾਰ ਮੋਹਨ ਸਿੰਘ ਤੁਰ ਦੀ ਬਰਸੀ ਦੇ ਉੱਤੇ ਉਹਨਾਂ ਦੇ ਜਦੋਂ ਪੋਤਿਆਂ ਨੇ ਤੇ ਬੱਚਿਆਂ ਨੇ ਮਨਾ ਕਰਤਾ ਇਹਨਾਂ ਨੂੰ ਬੋਲਣ ਦੇ ਉੱਤੋਂ, ਨਜਾਇਜ਼ ਗਲਤ ਬੋਲਣ ਤੋਂ ਅਕਾਲੀ ਦਲ ਦੇ ਖਿਲਾਫ ਮਨਾ ਕੀਤਾ, ਤਾਂ ਉੱਥੇ ਰੌਲਾ ਪੈ ਗਿਆ ਸੀਗਾ। ਇੱਥੋਂ ਇਹਨਾਂ ਦੀ ਮਾਨਸਿਕਤਾ ਦੱਸਦੇ ਹੈਗੇ ਆ ਕਿ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਇਹ ਦੁਬਾਰਾ ਫਿਰ ਸ਼੍ਰੋਮਣੀ ਅਕਾਲੀ ਦਲ 'ਚ ਆਏ ਸੀਗੇ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਦੋ ਫਾੜ ਕਰਨ ਦੇ ਚੱਕਰ ਦੇ ਵਿੱਚ ਇਹਨਾਂ ਨੇ ਸਾਰਾ ਜਿਹੜਾ ਹੈਗਾ ਇੱਕ ਰਚਿਆ ਪੂਰੇ ਦਾ ਪੂਰਾ ਸਿਸਟਮ ਜਿਹਾ ਬਣਾਇਆ ਹੈਗਾ ਜਿਹਦੇ ਨਾਲ ਕਿ ਨੁਕਸਾਨ ਕਰ ਸਕਣ। ਪਰ ਉਸ ਵਾਹਿਗੁਰੂ ਦੀ ਬੜੀ ਮਿਹਰ ਹੈ ਜਿਹਦੇ ਤੇ ਸ਼੍ਰੋਮਣੀ ਅਕਾਲੀ ਦਲ ਦਾ ਹਰ ਵਰਕਰ ਰੱਬ ਦੇ ਉੱਤੇ, ਹਰ ਜਿਹੜਾ ਲੀਡਰ ਹੈਗਾ ਸਾਹਿਬਾਨ ਹੈ, ਉਹ ਵਿਸ਼ਵਾਸ ਰੱਖਦੇ ਆ, ਸ਼੍ਰੀ ਅਕਾਲ ਤਖਤ ਸਾਹਿਬ ਤੇ ਵਿਸ਼ਵਾਸ ਰੱਖਦੇ ਆ। ਸੋ ਇੱਦਾਂ ਦਾ ਨੁਕਸਾਨ ਕਰ ਨਹੀਂ ਸਕੇ, ਰਾਦਰ ਉਹਨਾਂ ਦਾ ਆਪਣਾ ਹੀ ਨੁਕਸਾਨ ਹੋ ਗਿਆ, ਆਪਣੇ ਸਾਰੇ ਸਾਹਮਣੇ ਹੈਗਾ।
ਪ੍ਰਦੀਪ ਕਲੇਰ ਨੇ ਜਿਹੜੇ ਡੇਰਾ ਸੌਦਾ ਨਾਲ ਜੁੜੇ ਰਹੇ ਨੇ, ਉਹਨਾਂ ਨੇ ਵੀ ਵੱਡੇ ਧਮਾਕੇ ਕੀਤੇ। ਕਹਿੰਦੇ ਸੁਖਬੀਰ ਬਾਦਲ ਦਿੱਲੀ 'ਚ ਹੋਰ ਥਾਵਾਂ ਤੇ ਮਿਲਦੇ ਰਹੇ ਨੇ ਸੌਦਾ ਸਾਹਿਬ ਨੂੰ।
ਗੱਲ ਇੱਦਾਂ ਹੈ ਕਿ ਪ੍ਰਦੀਪ ਕਲੇਰ ਦੀ ਜਿੰਨੇ ਵੀ ਇੰਟਰਵਿਊ ਆਈ ਹੈ, ਦੇਖੋ ਤੁਸੀਂ ਅਗਰ ਧਿਆਨ ਨਾਲ ਦੇਖੋ, ਜਿਵੇਂ ਤੁਸੀਂ ਮੈਨੂੰ ਸਵਾਲ ਪੁੱਛ ਰਹੇ ਹੋ, ਉਹ 'ਚ ਕੋਈ ਸਵਾਲ ਨਹੀਂ ਪੁੱਛਿਆ ਜਾ ਰਿਹਾ, ਉਹ 'ਚ ਲੀਡ ਕੀਤਾ ਜਾ ਰਿਹਾ ਉਹਨਾਂ ਨੂੰ। ਉਹਨਾਂ ਨੂੰ ਕਿਹਾ ਜਾ ਰਿਹਾ ਕਿ ਇੱਦਾਂ ਹੋਇਆ ਜੀ, ਇੱਦਾਂ ਹੋਇਆ ਜੀ।
ਪੱਤਰਕਾਰ ਜਦੋਂ ਆਪਾਂ ਹੁੰਦੇ ਆ ਤੇ ਪੱਤਰਕਾਰ ਦਾ ਮਤਲਬ ਹੁੰਦਾ ਪੱਤਰਕਾਰੀ ਦਾ ਕਿ ਆਪਾਂ ਸਵਾਲ ਪੁੱਛਦੇ ਆ, ਨਾ ਕਿ ਆਪਾਂ ਜਵਾਬ ਲੈਣ ਵਾਸਤੇ ਸਵਾਲ ਪੁੱਛਦੇ ਆ, ਜਿਹੜਾ ਜਵਾਬ ਸਾਨੂੰ ਸੂਟ ਕਰਦਾ। ਪਹਿਲੀ ਗੱਲ ਤਾਂ ਇਹ ਹੈ। ਨੰਬਰ 2, ਪ੍ਰਦੀਪ ਕਲੇਰ ਪਹਿਲਾ ਹਿੰਦੁਸਤਾਨ ਦੇ ਵਿੱਚ ਕੇਸ ਹੈ ਜਿਹਦੇ 'ਚ ਕਿ ਉਹਨੂੰ ਵਾਅਦਾ ਮਾਫ ਗਵਾਹ ਜਿਹੜਾ ਹੈਗਾ ਮੇਨ ਦੋਸ਼ੀ ਨੂੰ ਬਣਾਇਆ ਗਿਆ। ਅੱਜ ਤੱਕ ਕਦੀ ਵੀ ਮੇਨ ਦੋਸ਼ੀ ਜਿਹੜਾ ਹੈਗਾ ਉਹਨੂੰ ਵਾਅਦਾ ਮਾਫ ਗਵਾਹ ਨਹੀਂ ਬਣਾਇਆ ਜਾ ਸਕਦਾ, ਲੇਕਿਨ ਇਸ ਕੇਸ ਦੇ ਵਿੱਚ ਬੜੀ ਐਕਸੈਪਸ਼ਨਲ ਸਰਕਮਸਟੈਂਸਿਸ ਹੋਏ ਆ। ਇਸ ਤੋਂ ਇਲਾਵਾ ਪ੍ਰਦੀਪ ਕਲੇਰ ਇੱਕ ਕੇਸ ਪੀਓ ਹੈਗਾ, ਫਿਰ ਜਿਹੜਾ ਇਹ ਮੇਨ ਬੰਦਾ ਹੈਗਾ, ਕਈ ਜਿਹੜੇ ਸਕ੍ਰਿਲੀਜੀਅਸ ਕੇਸਿਸ ਤੋਂ ਇਲਾਵਾ, ਬੇਅਦਬੀ ਦੇ ਕੇਸਾਂ ਤੋਂ ਇਲਾਵਾ ਜਿਹਦੇ 'ਚ ਇਨਵੋਲਵਡ ਹੈ, ਲੇਕਿਨ ਪੰਜਾਬ ਦੀ ਸਰਕਾਰ ਉਹਨੂੰ ਅਰੈਸਟ ਨਹੀਂ ਕਰ ਰਹੀ। ਇਹ ਸਾਰੇ ਦਾ ਸਾਰਾ ਪ੍ਰਦੀਪ ਕਲੇਰ ਕਦੋਂ ਪੇਸ਼ ਹੋਇਆ? ਜਦੋਂ ਜਗਬਾਣੀ ਦੇ ਵਿੱਚ ਇੱਕ ਪੱਤਰਕਾਰ ਨੇ ਖਬਰ ਲਾਤੀ ਕਿ ਸ਼ਾਇਦ ਸੁਖਬੀਰ ਸਿੰਘ ਬਾਦਲ ਜੀ ਗਿੱਦੜਬਾਹਾ ਤੋਂ ਇਲੈਕਸ਼ਨ ਲੜ ਸਕਦੇ। ਉਹ ਖਬਰ ਤੋਂ ਬਾਅਦ ਇੱਕਦਮ ਹੰਗਾਮਾ ਪੈਣਾ ਸ਼ੁਰੂ ਹੋ ਗਿਆ ਕਿ ਆਹ ਕੀ ਗੱਲ ਹੋ ਗਈ, ਸਰਕਾਰਾਂ ਨੂੰ ਹੱਥਾਂ ਬਾਹਾਂ ਪੈਰਾਂ ਦੀ ਪੈ ਗਈ। ਉਹਨਾਂ ਕੋਲ ਹੋਰ ਤਾਂ ਕੁਝ ਸੀਗਾ ਨਹੀਂ, ਇੱਕ ਝੂਠ ਦਾ ਪੁਲੰਦਾ ਤਿਆਰ ਕੀਤਾ ਗਿਆ ਔਰ ਉਹ ਪੁਲੰਦਾ ਜਿਹੜਾ ਹੈਗਾ ਇੱਕ ਪ੍ਰਦੀਪ ਕਲੇਰ ਨਾਮ ਦੇ ਸ਼ਖਸ ਦੇ ਰਾਹੀਂ ਪੇਸ਼ ਕੀਤਾ ਗਿਆ। ਮੈਨੂੰ ਯਾਦ ਹੈ, ਅੱਜ ਪ੍ਰਦੀਪ ਕਲੇਰ ਨੇ ਸਿਰਫ ਇੱਕੋ ਤਰੀਕ ਦਾ ਨਾਮ ਲਿਆ ਹੈਗਾ, ਉਹ ਤਰੀਕ ਸੀਗੀ 2 ਫਰਵਰੀ ਦੀ 2017 ਦੀ, ਜਿੱਥੇ ਮੈਨੂੰ ਯਾਦ ਹੈ। ਔਰ ਮੈਨੂੰ ਇਹ ਵੀ ਯਾਦ ਹੈ ਕਿ ਸ਼ਾਇਦ ਤੁਹਾਡੇ ਵੀ ਪੱਤਰਕਾਰਾਂ ਨੂੰ ਸਾਰਿਆਂ ਨੂੰ ਯਾਦ ਹੋਵੇ, 2 ਫਰਵਰੀ 2017 ਨੂੰ ਸ਼ਾਇਦ ਕੈਪਟਨ ਅਮਰਿੰਦਰ ਸਿੰਘ ਜੀ ਨਾਲ ਡਿਬੇਟ ਹੋਈ ਸੀਗੀ ਮੁੱਲਾਂਪੁਰ ਦੇ ਵਿੱਚ। ਸਰ ਸੁਖਬੀਰ ਸਿੰਘ ਬਾਦਲ ਉਦੋਂ ਪੰਜਾਬ 'ਚ 3-4 ਦੀ ਇਲੈਕਸ਼ਨ ਸੀਗੀ ਤੇ ਸਰ ਸੁਖਬੀਰ ਸਿੰਘ ਬਾਦਲ ਦੇ ਪੰਜਾਬ ਤੋਂ ਬਾਹਰ ਜਾਣ ਵਾਲੇ ਹਾਲਾਤ ਹੀ ਨਹੀਂ ਸੀ, ਤੋਂ ਆਪ ਇਲੈਕਸ਼ਨ ਲੜਦੇ ਸੀਗੇ। ਸੋ ਇੱਕ ਝੂਠ ਦਾ ਪੁਲੰਦਾ, ਜਿਵੇਂ ਪਹਿਲੇ ਕਿਹਾ, ਤਿਆਰ ਕੀਤਾ ਗਿਆ ਹੈਗਾ। ਤਰੀਕਾਂ ਜਿਹੜੀਆਂ ਹੈਗੀਆਂ ਨੇ ਨੋਟ ਕੀਤੀਆਂ ਗਈਆਂ ਕਿ ਦੇਖਿਆ ਜਾਵੇ ਕਿ ਕਦੋਂ ਆਪਣੀ ਕਨਸਟੀਟੂਐਂਸੀ ਚੋਂ ਬਾਹਰ ਹੈਗੇ ਆ। ਸਰ ਸੁਖਬੀਰ ਸਿੰਘ ਬਾਦਲ ਦਾ ਸਭ ਤੋਂ ਵੱਡੀ ਗੱਲ ਹੈ, ਉਹਨਾਂ ਨੂੰ Z+ security ਮਿਲੀ ਹੋਈ ਹੈ। Z+ security ਦੇ ਨਾਲ ਸਰਕਾਰੀ ਗੱਡੀਆਂ ਚੱਲਦੀਆਂ ਨੇ। ਜਦੋਂ ਸਰਕਾਰੀ ਗੱਡੀਆਂ ਦੇ ਵਿੱਚ ਚੱਲਦੀਆਂ ਨੇ, ਉਹਨਾਂ ਦਾ ਪੂਰਾ ਇੱਕ ਰੂਟ ਮੈਪ ਬਣਦਾ ਹੈਗਾ ਤੇ ਉਹਦੇ ਵਿੱਚ ਇੱਕ ਲੌਗ ਬੁੱਕ ਹੁੰਦੀ ਹੈ, ਲੌਗ ਬੁੱਕ 'ਚ ਐਂਟਰੀ ਹੁੰਦੀ ਹੈ। ਉਹ ਲੌਗ ਬੁੱਕ ਦੇ ਵਿੱਚ ਜਿਹੜੇ ਐਂਟਰੀਜ਼ ਹੈਗੀਆਂ ਨੇ, ਉਹ ਦੇਖ ਲੈਣ ਸਰਕਾਰ ਕੋਲ ਹੁੰਦੀਆਂ ਨੇ ਕਿ ਸਰਕਾਰ ਦੇਖ ਕੇ ਦੱਸੇ ਕਿ ਕਿਆ ਲੌਗ ਬੁੱਕ ਦੇ ਵਿੱਚ ਕਿਆ ਸੁਖਬੀਰ ਸਿੰਘ ਬਾਦਲ ਕਦੀ ਕਿਤੇ ਗਏ ਨੇ। Z+ security ਦੇ ਜਿੱਥੇ ਜਾਣਾ ਹੁੰਦਾ ਵਾ, ਉਹਨਾਂ ਨੂੰ ਆਪਣੇ ਜਿਹੜੀ ਹੈਗੀ ਹੈ, ਅਗਰ CRPF ਦੀ ਹੈਗੀ ਹੈ, ITBP ਦੀ ਹੈਗੀ ਹੈ, ਕਿਸੇ ਦੀ ਵੀ ਹੈਗੀ ਹੈ, ਉਹਨਾਂ ਨੂੰ ਆਪਣੀ ਯੂਨਿਟ ਨੂੰ ਦੱਸ ਕੇ ਜਾਣਾ ਪੈਂਦਾ ਕਿ ਅਸੀਂ ਆਊਟ ਆਫ ਪੰਜਾਬ ਜਾ ਰਹੇ ਹਾਂ, ਫਲਾਣੀ ਫਲਾਣੀ ਜਗ੍ਹਾ ਜਾ ਰਹੇ ਹਾਂ। ਕਿਆ ਕਿਤੇ ਕਿਸੇ ਵੀ ਸਰਕਾਰੀ ਰਜਿਸਟਰ ਦੇ ਵਿੱਚ ਇੱਦਾਂ ਦੀ ਐਂਟਰੀ ਹੈਗੀ ਹੈ? ਸੋ ਇਹ ਗੱਲਾਂ ਵੱਲ ਕੋਈ ਧਿਆਨ ਨਹੀਂ ਦੇ ਰਿਹਾ ਸੀਗਾ। ਰਾਦਰ ਹੁਣ ਤਾਂ ਇਹਨਾਂ ਨੇ ਕੀ ਕੀਤਾ, ਪ੍ਰਦੀਪ ਕਲੇਰ ਨੂੰ ਪੇਸ਼ ਕਰਾ ਕੇ ਸਰਕਾਰ ਨੇ ਜਿਹੜਾ ਪੇਸ਼ ਕਰਾਇਆ, ਕਿਉਂਕਿ ਸਰਕਾਰੀ ਜਿਹੜੇ ਹੈਗੇ ਆ ਏਜੰਟ ਬਣ ਕੇ ਉਹਨੇ ਪੇਸ਼ ਕੀਤਾ ਗਿਆ, ਉਹਨੂੰ ਬਕਾਇਦਾ ਸਿਕਿਉਰਿਟੀ ਪ੍ਰੋਵਾਈਡ ਕੀਤੀ ਗਈ, ਉਹਦੀ ਅਰੈਸਟ ਨਹੀਂ ਪਾਈ ਗਈ, ਹੋਰ ਕੇਸਾਂ ਵਿੱਚ ਉਹਨੂੰ ਅਰੈਸਟ ਨਹੀਂ ਕੀਤਾ ਗਿਆ। ਸੋ ਇੱਥੋਂ ਦੱਸਦਾ ਹੈਗਾ ਕਿ ਉਹ ਇੱਕ ਸਿਆਸੀ ਦਬਾਅ ਦੇ ਥੱਲੇ ਆ ਕੇ ਸਾਰੀ ਇੰਟਰਵਿਊ ਹੋਈ।
ਤੁਸੀਂ ਕਹਿੰਦੇ ਹੋ ਕਿ ਸੁਖਬੀਰ ਬਾਦਲ ਹੈ ਜਿਹੜੇ, ਉਹਨੂੰ ਜਿਹੜੇ ਤੁਹਾਡੇ ਵਿਰੋਧੀ ਆ ਉਹ ਕਹਿੰਦੇ ਕਿ ਪ੍ਰਧਾਨਗੀ ਛੱਡ ਦੇਣੀ ਚਾਹੀਦੀ ਹੈ। ਤੁਹਾਨੂੰ ਨਹੀਂ ਲੱਗਦਾ ਕਿ ਜੇ ਸਾਰੀ ਪਾਰਟੀ ਕਹਿੰਦੀ ਹੈ ਕਿ ਕਿਤੇ ਨਾ ਕਿਤੇ ਲਾਂਭੇ ਹੋ ਜਾਣਾ ਚਾਹੀਦਾ?
ਦੇਖੋ, ਸਾਡੇ ਨਾਲ ਇੱਕ ਸਿਸਟਮ ਹੈ, ਇੱਕ ਬੜਾ ਡੈਮੋਕ੍ਰੈਟਿਕ ਸਿਸਟਮ ਹੈ। ਪਹਿਲੇ ਸਾਡੇ ਡੈਲੀਗੇਟਸ ਜਿਹੜੇ ਹੈਗੇ ਉਹ ਇਲੈਕਟ ਹੁੰਦੇ ਆ ਤੇ ਡੈਲੀਗੇਟਸ ਤੋਂ ਬਾਅਦ ਜਿਹੜੇ ਹੈਗੇ ਉਹ ਪ੍ਰਧਾਨ ਜੀ ਇਲੈਕਟ ਹੁੰਦੇ ਆ। ਸਾਡੇ ਇਲੈਕਸ਼ਨ ਜਿਹੜੀ ਹੈਗੀ ਹੈ ਉਹ ਦਸੰਬਰ ਦੇ ਮਹੀਨੇ 'ਚ ਹਰ 2 ਸਾਲ ਬਾਅਦ ਹੁੰਦੀ ਹੈ।
ਪਿਛਲੀ ਵਾਰ ਜਿਹੜੀ ਇਲੈਕਸ਼ਨ ਹੋਈ ਹੈ, ਉਹ ਸਰਬਸੰਮਤੀ ਨਾਲ ਸੁਖਬੀਰ ਸਿੰਘ ਬਾਦਲ ਪ੍ਰਧਾਨ ਚੁਣੇ ਗਏ ਸੀਗੇ। ਮੈਨੂੰ ਯਾਦ ਤਾਂ ਉਦੋਂ ਪਿਛਲੀ ਜਿਹੜੀ ਇਲੈਕਸ਼ਨ ਹੈਗੀ ਹੈ, ਉਦੋਂ ਜਿਹੜਾ ਹੈਗਾ ਢੀਂਡਸਾ ਸਾਹਿਬ ਨੇ ਅਪੋਜ਼ ਕੀਤਾ ਸੀਗਾ। ਢੀਂਡਸਾ ਸਾਹਿਬ ਜਿਹੜੇ ਹੈਗੇ ਆ, ਉਹਨਾਂ ਨੇ ਲੇਕਿਨ ਇਲੈਕਸ਼ਨ ਦੇ ਵਿੱਚ ਪਾਰਟੀਸਪੇਟ ਨਹੀਂ ਸੀ ਕੀਤਾ। ਪਰਮਿੰਦਰ ਸਿੰਘ ਢੀਂਡਸਾ ਜਿਹੜੇ ਹੈਗੇ ਆ, ਉਹਨਾਂ ਨੇ ਆਪਣਾ ਰਿਕੁਐਸਟ ਭੇਜੀ ਸੀਗੀ ਕਿ ਮੈਂ ਬੰਬੇ ਗਿਆ ਹੋਇਆ ਤੇ ਮੈਂ ਆ ਨਹੀਂ ਸਕਦਾ, ਤੇ ਡੈਲੀਗੇਟ ਉਹ ਵੀ ਡੈਲੀਗੇਟ ਸੀਗੇ, ਤੇ ਤੁਸੀਂ ਇਹਦੀ ਪ੍ਰਧਾਨਗੀ ਦੀ ਇਲੈਕਸ਼ਨ 'ਚ ਮੈਨੂੰ ਸੁਖਬੀਰ ਸਿੰਘ ਦਾ ਕੋਈ ਇਤਰਾਜ਼ ਨਹੀਂ ਹੈ। ਇਹ ਹੈਗੀ ਹੈ ਗੱਲ 2020 ਦੀ, ਜਿੰਨਾ ਮੈਨੂੰ ਯਾਦ ਹੈ। ਦਰਬਾਰ ਸਾਹਿਬ ਦੇ ਬਾਅਦ ਉੱਥੇ ਆਪਣੇ ਹਾਲ ਦੇ ਵਿੱਚ ਇਲੈਕਸ਼ਨ ਹੋਈ ਸੀਗੀ। ਉਸ ਤੋਂ ਬਾਅਦ ਹੁਣ ਵੀ ਜਿਹੜੀ ਇਲੈਕਸ਼ਨ ਹੈ, ਉਹ ਡਿਊ ਹੈਗੀ ਹੈ। ਔਰ ਦੇਖੋ, ਉਹਦੇ ਬਾਅਦ ਡੈਲੀਗੇਟਸ ਅਗਰ ਚਾਹਣਗੇ ਸਰ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਨਾ ਰਹਿਣ, ਤਾਂ ਡੈਫੀਨਿਟਲੀ ਵੋਟ ਕਰਨਗੇ। ਪਰ ਅਗਰ ਡੈਲੀਗੇਟਸ ਚਾਹੁੰਦੇ ਹੈ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਹੈਗੇ, ਜਿਹੜੇ ਡੈਲੀਗੇਟ ਰਿਪਰੈਜ਼ੈਂਟੇਟਿਵ ਨੇ ਸੁਸਾਇਟੀ ਦੇ, ਉਹ ਪੋਲੀਟੀਕਲ ਲੀਡਰਸ ਘੱਟ ਹੈਗੇ ਔਰ ਡੈਲੀਗੇਟਸ ਜਿਹੜੇ ਜ਼ਿਆਦਾ ਹੈਗੇ। ਸੋ ਅਗਰ ਉਹ ਦੇਖਣਗੇ ਕਿ ਸੁਖਬੀਰ ਸਿੰਘ ਬਾਦਲ ਪ੍ਰਧਾਨ ਨਹੀਂ ਰਹਿਣਾ ਚਾਹੀਦੇ, ਤਾਂ ਡੈਫੀਨਿਟਲੀ ਸੁਖਬੀਰ ਸਿੰਘ ਬਾਦਲ ਨੂੰ ਉਤਾਰ ਦੇਣਗੇ। ਪਰ ਮੈਨੂੰ ਨਹੀਂ ਲੱਗਦਾ ਕੋਈ ਇਦਾਂ ਦੀ ਗੱਲ ਹੋਣ ਵਾਲੀ ਹੈ, ਕਿਉਂਕਿ ਗੱਲਾਂ ਕਰਨੀਆਂ ਬਹੁਤ ਸੌਖੀਆਂ ਨੇ। ਕਮ ਸੇ ਕਮ ਸੁਖਬੀਰ ਸਿੰਘ ਬਾਦਲ ਪੰਜਾਬ ਦੀ ਆਵਾਜ਼ ਬਣ ਕੇ ਗੱਲ ਕਰਦੇ ਆ। ਸੁਖਬੀਰ ਸਿੰਘ ਬਾਦਲ ਕਿਸੇ ਦਾ ਹੱਥ ਠੋਕੂ ਬਣ ਕੇ ਗੱਲ ਨਹੀਂ ਕਰਦੇ। ਉਹਨਾਂ ਨੇ ਪੰਜਾਬ ਦੀ ਗੱਲ ਕਰਨੀ, ਪੰਜਾਬੀਅਤ ਦੀ ਗੱਲ ਕਰਨੀ ਹੈ। ਉਹਨਾਂ ਨੂੰ ਦੇਖਣਾ ਕਿ ਪੰਜਾਬ ਦੇ ਵਿੱਚ ਇਨਫਰਾਸਟ੍ਰਕਚਰ ਡਿਵੈਲਪਮੈਂਟ ਕਿਵੇਂ ਹੋ ਸਕਦੀ ਹੈ, ਉਹਨਾਂ ਦੇਖਣਾ ਕਿ ਬਿਜ਼ਨਸ ਕਿਵੇਂ ਰਾਈਜ਼ ਕਰ ਸਕਦਾ, ਇੰਡਸਟਰੀ ਕਿਵੇਂ ਰਾਈਜ਼ ਕਰ ਸਕਦਾ, ਟ੍ਰੇਡ ਕਿਵੇਂ ਅੱਗੇ ਵਧ ਸਕਦਾ। ਉਹਨਾਂ ਦਾ ਦਿਮਾਗ ਇਸ ਪਾਸੇ ਚੱਲਦਾ। ਫਿਰ ਉਹਨਾਂ ਦਾ ਦਿਮਾਗ ਚੱਲਦਾ ਕਿ ਜਿਹੜੀ ਪਾਰਟੀ ਹੈਗੀ ਹੈ, ਉਹ ਅਸੀਂ ਪਾਵਰ ਚ ਆਵੇ ਨਾ ਆਵੇ, ਲੇਕਿਨ ਅਸੀਂ ਜਿਹੜੀ ਸੋਚ ਹੈ, ਉਹ ਇੱਕ ਬੜੀ ਪੋਜ਼ਿਟਿਵ ਸੋਚ ਨਾਲ ਚੱਲਣਾ ਹੈਗਾ। ਜਦ ਕਿ ਤੁਸੀਂ ਦੇਖੋ, ਜਿੰਨੀਆਂ ਗੱਲਾਂ ਹੋ ਰਹੀਆਂ ਨੇ ਆਪੋਜੀਸ਼ਨ ਪਾਰਟੀ ਵੱਲੋਂ, ਛੱਡੋ ਤੁਸੀਂ, ਮੈਂ ਆਮ ਆਦਮੀ ਪਾਰਟੀ ਦੀ ਗੱਲ ਕਰਦਾ, ਬੀਜੇਪੀ ਦੀ ਗੱਲ ਕਰਦਾ, ਕਾਂਗਰਸ ਦੀ ਗੱਲ ਕਰ ਲੈਂਦਾ, ਜਾਂ ਹੁਣ ਜਿਹੜੇ ਆ ਕੁਝ ਸਾਡੇ ਬੰਦੇ ਛੱਡ ਕੇ ਗਏ ਆ ਸ਼੍ਰੋਮਣੀ ਅਕਾਲੀ ਦਲ, ਜਾਂ ਜਿਹਨੂੰ ਕਹਿ ਲਓ ਕੱਢਤਾ ਗਿਆ ਹੈਗਾ, ਉਹ ਬੰਦਿਆਂ ਦੀ ਗੱਲ ਕਰਾਂ, ਉਹ ਸਾਰਿਆਂ ਟਾਰਗੇਟ ਸਰ ਸੁਖਬੀਰ ਸਿੰਘ ਬਾਦਲ ਤੇ ਸ਼੍ਰੋਮਣੀ ਅਕਾਲੀ ਦਲ ਹੀ ਕਿਉਂ ਹੈ? ਕਿਉਂਕਿ ਡਰਦੇ ਆ। ਉਹਨਾਂ ਨੂੰ ਪਤਾ ਹੈ ਕਿ ਇੱਕ ਸੱਚੇ ਸੁੱਚੇ ਬੰਦੇ ਅਗਰ ਸਾਹਮਣੇ ਆਉਂਦੇ ਹੈਗੇ ਆ, ਤਾਂ ਜੋ ਇਹਨਾਂ ਨੇ ਕਾਂਡ ਕੀਤੇ ਹੈਗੇ ਆ ਪਿੱਛੇ, ਔਰ ਜੋ ਐਡੇ ਵੱਡੇ ਵੱਡੇ ਅੱਜ ਦੀ ਡੇਟ ਜੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਹਾਲ ਦੇਖ ਲਓ, ਐਡਾ ਵੱਡਾ ਸਕੈਮ ਕੀਤਾ ਹੈਗਾ। ਐਦਾਂ ਦੇ ਕਈ ਸਕੈਮ ਜਿਹੜੇ ਹੈਗੇ ਆ, ਉਹ ਪਬਲਿਕ ਦੇ ਸਾਹਮਣੇ ਆ ਜਾਣਗੇ ਜੇ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਹੈਗੇ ਆ, ਉਹ ਦੁਬਾਰਾ ਮੁੱਖ ਮੰਤਰੀ ਬਣਦੇ ਆ ਜਾਂ ਉਹ ਦੁਬਾਰਾ ਇਲੈਕਸ਼ਨ ਵਿੱਚ ਸਾਰੇ ਜਿੱਤ ਕੇ ਸਾਹਮਣੇ ਆਉਂਦੇ ਆ।
ਕਿੰਨੇ ਡੈਲੀਗੇਟ ਕਿੰਨੇ ਵਕੀਲ ਸਾਹਿਬ ਤੁਹਾਡੇ?
ਤਕਰੀਬਨ ਮੈਨੂੰ ਜਿੱਥੋਂ ਯਾਦ ਹੈਗਾ, 480 ਦੇ ਤਕਰੀਬਨ ਸਾਡੇ ਡੈਲੀਗੇਟਸ ਹੈਗੇ ਸੀਗੇ, ਜਿਨ੍ਹਾਂ ਵਿੱਚੋਂ ਤਕਰੀਬਨ 30, 25, 30 ਡੈਥ ਹੋ ਚੁੱਕੀ ਹੈਗੀ ਹੈ। 100, 125 ਡੈਲੀਗੇਟ ਛੱਡ ਕੇ ਜਾ ਚੁੱਕੇ ਹੈਗੇ ਆ, ਕਿਉਂਕਿ ਜਦੋਂ ਪਾਰਟੀ ਆਉਂਦੀ ਹੈ, ਪਹਿਲੇ ਕਾਂਗਰਸ ਪਾਰਟੀ ਆ ਗਈ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਆ ਗਈ, ਤਾਂ ਕਾਫੀ ਸਿਆਸੀ ਦਬਾਅ ਦੇ ਵਿੱਚ ਕਈ ਬੰਦੇ ਛੱਡ ਕੇ ਚਲੇ ਗਏ ਆ। ਤੇ ਇਸ ਵੇਲੇ ਵੀ ਤਕਰੀਬਨ 325 ਡੈਲੀਗੇਟ ਜਿਹੜੇ ਹੈਗੇ ਆ, ਉਹ ਸ਼੍ਰੋਮਣੀ ਅਕਾਲੀ ਦਲ ਦੇ ਉੱਥੇ ਖੜੇ ਆ। ਔਰ 325 ਦੇ ਵਿੱਚੋਂ ਜਿੰਨਾ ਮੈਨੂੰ ਯਾਦ ਹੈ, ਜਿੰਨੀ ਮੇਰੀ ਗੱਲ ਹੁੰਦੀ ਹੈ ਇਹਨਾਂ ਨਾਲ, ਕਾਫੀ ਡੈਲੀਗੇਟਸ ਨਾਲ ਗੱਲ ਕਰਦੇ ਆ, ਉਹ ਅੱਜ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਦੇ ਕੋਈ ਬਦਲ ਦੇਖ ਨਹੀਂ ਰਹੇ।
ਪਰ ਜਿਹੜੇ ਤੁਹਾਡੇ ਵਿਰੋਧੀ ਨੇ, ਉਹ ਕਹਿੰਦੇ ਕਿ ਪੰਥਕ ਏਜੰਡੇ ਤੋਂ ਭੜਕ ਗਿਆ ਸੀ ਅਕਾਲੀ ਦਲ ਸੁਖਬੀਰ ਬਾਦਲ ਦੀ ਅਗਵਾਈ ਦੇ ਵਿੱਚ, ਤਾਂ ਇੰਨਾ ਨੁਕਸਾਨ ਹੋ ਗਿਆ ਪੰਜਾਬ ਦੇ ਅੰਦਰ।
ਦੇਖੋ, ਪੰਥ ਪੰਜਾਬ ਜਿਹੜਾ ਹੈਗਾ ਨਾ, ਇਹ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਮੁੱਖ ਏਜੰਡਾ ਰਿਹਾ। ਪੰਥਕ ਏਜੰਡੇ ਤੋਂ ਭਟਕਣ ਵਾਲੀ ਗੱਲ ਝੂਠ ਬੋਲੀ ਜਾ ਰਹੀ ਹੈ। ਅੱਜ ਤੋਂ ਆਪਾਂ ਪੰਥ ਦੀ ਗੱਲ ਕਰਦੇ, ਪੰਥ ਕੀ ਹੈ? ਪੰਥ ਕੋਈ ਇਹਨਾਂ ਦਾ ਘਰ ਘਰੇਲੂ ਚੀਜ਼ ਨਹੀਂ ਹੈਗੀ, ਕੋਈ ਪੰਥ ਦਾ ਇਹ ਨਹੀਂ ਹੈ, ਕੋਈ ਡਿਫਾਈਨ ਨਹੀਂ ਕੀਤਾ। ਪੰਥ ਨੂੰ ਡਿਫਾਈਨ ਇਹੀ ਕੀਤਾ ਜਾ ਸਕਦਾ ਜਿਹੜਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ, ਗੁਰੂ ਗੋਬਿੰਦ ਸਿੰਘ ਨੇ ਤਿਆਰ ਕੀਤਾ, ਜਿਹੜਾ ਗੁਰੂ ਨਾਨਕ ਦੇਵ ਦੀ ਸੋਚ ਦੇ ਉੱਤੇ ਚੱਲਦਾ, ਉਹ ਪੰਥ। ਜਿਹਦੇ ਵਿੱਚ ਕੀ ਅਸੀਂ ਪੰਥ ਨੂੰ ਅਗਰ ਲੈ ਕੇ ਚੱਲੀਏ ਤਾਂ ਮੇਰੇ ਹਿਸਾਬ ਨਾਲ ਕੋਈ ਇੱਦਾਂ ਦਾ ਕੰਮ ਸੁਖਬੀਰ ਸਿੰਘ ਬਾਦਲ ਜੀ ਨੇ ਜਾਂ ਉਹਨਾਂ ਦੀ ਸਰਕਾਰ ਨੇ ਨਹੀਂ ਕੀਤਾ ਜਿਹਦੇ ਨਾਲ ਕਿ ਉਹਨਾਂ ਨੂੰ ਇਹ ਸਿਰ ਝੁਕਾਉਣਾ ਪਵੇ ਤੇ ਕਿਹਾ ਜਾ ਸਕੇ ਕਿ ਇਹ ਪੰਥ ਵਿਰੋਧੀ ਕਾਰਵਾਈ ਕੀਤੀ ਹੈ। ਗੱਲਾਂ ਕਹਿਣੀਆਂ ਬਹੁਤ ਸੌਖੀਆਂ, ਪਰ ਪੰਥ ਵਿਰੋਧੀ ਕੀ ਕਾਰਵਾਈ ਹੋਈ ਹੈਗੀ ਹੈ, ਉਹਦੇ ਬਾਰੇ ਕੋਈ ਗੱਲ ਨਹੀਂ ਕਰਦਾ।
ਪਰ ਉਹ ਕਹਿੰਦੇ ਆ ਕਿ ਅਕਾਲ ਤਖਤ ਉੱਪਰ ਜਾ ਕੇ ਸੁਖਬੀਰ ਬਾਦਲ ਮਾਫੀ ਤਾਂ ਮੰਗਦੇ ਆ, ਪਰ ਦੱਸਦੇ ਨਹੀਂ ਗਲਤੀਆਂ ਹੋਈਆਂ ਕੀ ਨੇ।
ਇਹੀ ਗੱਲ ਤਾਂ ਮੈਂ ਪੁੱਛਦਾ, ਤੁਹਾਡੇ ਵਾਲੀ ਗੱਲ ਮੈਂ ਪੁੱਛਦਾ, ਜਦੋਂ ਕਿਉਂਕਿ ਅਸੀਂ ਜਨਤਾ ਦੇ ਵਿੱਚ ਰਹਿੰਦੇ ਹਾਂ, ਅਸੀਂ ਸਾਡੀ ਪਬਲਿਕ ਡੋਮੇਨ 'ਚ ਲਾਈਫ ਹੈ। ਪਬਲਿਕ ਡੋਮੇਨ 'ਚ ਅਗਰ ਪਬਲਿਕ ਦੀ ਆਵਾਜ਼ ਚੱਕਦੀ ਹੈ ਕਿ ਮਾਫੀ ਮੰਗਣੀ ਚਾਹੀਦੀ ਹੈ, ਤਾਂ ਸਰ ਸੁਖਬੀਰ ਸਿੰਘ ਬਾਦਲ ਹਰ ਗੱਲ ਦੀ ਮਾਫੀ ਮੰਗ ਕੇ ਆ ਜਾਂਦੇ। ਗਲਤੀ ਹੋਵੇ ਨਾ ਹੋਵੇ, ਪਰ ਮਾਫੀ ਮੰਗਣਾ ਜਿਹੜਾ ਹੈਗਾ, ਦੇਖੋ ਅਕਾਲ ਤਖਤ ਸਾਹਿਬ ਜਿਹੜਾ ਹੈਗਾ ਵਾ ਸਾਡਾ ਸੁਪਰੀਮ ਹੈ, ਸਿੱਖੀ ਦੇ ਵਿੱਚ ਸੁਪਰੀਮ ਹੈਗਾ। ਰਾਦਰ ਪੰਜਾਬ ਦੇ ਵਿੱਚ ਤਾਂ ਮੈਂ ਬਹੁਤ ਸਾਰੇ ਹਿੰਦੂ ਫੈਮਿਲੀਜ਼ ਦੇਖਦਾ ਹੈਗਾ। ਅੱਜ ਕੱਲ੍ਹ ਤਾਂ ਮੈਂ ਜਦੋਂ ਮੱਥਾ ਟੇਕਣ ਜਾਈਦਾ ਹੈਗਾ, ਗੁਰੂ ਸਾਹਿਬ ਦੇ ਦਰਸ਼ਨ ਕਰਨ ਜਾਂਦੇ ਹਾਂ ਅਸੀਂ, ਤਾਂ ਮੇਰੇ ਖਿਆਲ 50% ਜਿਹੜੇ ਹੁੰਦੇ ਆ ਲੋਕੀ ਉੱਥੇ ਸਾਡੇ ਹਿੰਦੂ ਫੈਮਿਲੀਜ਼ ਚੋਂ ਨੇ। ਸੋ ਇੱਕ ਜਿਹੜੀ ਮਰਿਆਦਾ ਦੀ ਗੱਲ ਹੈਗੀ, ਇੱਕ ਸੋਚ ਦੀ ਗੱਲ ਹੈਗੀ ਔਰ ਇੱਕ ਸ਼ਰਧਾ ਦੀ ਗੱਲ। ਉੱਥੇ ਜਿੰਨੇ ਸ਼ਰਧਾਲੂ ਜਾਂਦੇ ਹੈਗੇ ਆ ਜਾਂ ਸ਼ਰਧਾ ਪੂਰਵਕ ਜਾਂਦੇ ਹੈਗੇ ਆ, ਉਹ ਸਾਰੇ ਪੰਥ ਦਾ ਹਿੱਸਾ ਨੇ। ਅਗਰ ਉੱਥੇ ਕੋਈ ਵੀ ਗਲਤੀ ਜਾਣੇ ਅਣਜਾਣੇ ਹੁੰਦੀ ਹੈ, ਮੇਰੇ ਕੋਲੋਂ ਬਹੁਤ ਗਲਤੀਆਂ ਹੁੰਦੀਆਂ ਹੋਣਗੀਆਂ ਜਾਣੇ ਅਣਜਾਣੇ, ਮੈਂ ਵੀ ਅਗਰ ਜਾ ਕੇ ਮਾਫੀ ਮੰਗ ਲੈਂਦਾ ਤਾਂ ਮੈਂ ਇੱਕ ਜਨਰਲ ਮਾਫੀ ਮੰਗਦਾ ਕਿ ਮੈਂ ਮਾਫੀ, ਕੋਈ ਵੀ ਮਾੜਾ ਕੰਮ ਕੀਤਾ ਤਾਂ ਹੱਥ ਜੋੜ ਕੇ ਮਾਫੀ ਮੰਗਦੇ ਆ ਕਿ ਸਾਨੂੰ ਮਾਫ ਕੀਤਾ ਜਾਵੇ। ਲੇਕਿਨ ਗਲਤੀ ਕਿਹੜੀ ਹੋਈ ਹੈ, ਇਹਦੇ ਬਾਰੇ ਕੋਈ ਵਿਰੋਧੀ ਧਿਰ ਗੱਲ ਨਹੀਂ ਕਰਦਾ। ਲੋਕੀ ਕਹਿੰਦੇ ਕਿ ਮਾਫੀ ਮੰਗਣੀ ਚਾਹੀਦੀ ਹੈ, ਮੈਂ ਕਹਿੰਦਾ ਜਾ ਕੇ ਮੰਗਣੀ ਚਾਹੀਦੀ ਹੈ, ਚੰਗੀ ਗੱਲ ਹੈਗੀ ਹੈ। ਗੁਰੂ ਸਾਹਿਬ ਅੱਗੇ ਜਾ ਕੇ ਤਾਂ ਹਰ ਬੰਦਾ ਨਹੀਂ ਹੈ, ਕੋਈ ਕੁਛ ਹੈ। ਅਸੀਂ ਸਾਰੇ ਗੁਰੂ ਸਾਹਿਬ ਦੇ ਘਰ ਦੇ ਗੋਲੇ ਆ, ਚਾਹੇ ਸੁਖਬੀਰ ਸਿੰਘ ਬਾਦਲ ਨੇ, ਚਾਹੇ ਸ਼ੁਰੂ ਪੂਰਾ ਅਕਾਲੀ ਦਲ ਹੈ, ਚਾਹੇ ਸਾਰੇ ਸਾਰੇ ਵਰਲਡ ਓਵਰ ਜਿਹੜੇ ਬੰਦੇ ਬੈਠੇ ਆ, ਚਾਹੇ ਉਹ ਹਿੰਦੂ ਨੇ, ਚਾਹੇ ਮੁਸਲਮਾਨ ਨੇ, ਚਾਹੇ ਕ੍ਰਿਸਚੀਅਨ ਨੇ, ਚਾਹੇ ਸਰਦਾਰ ਨੇ, ਅਸੀਂ ਸਾਰੇ ਉਸ ਦਰ ਦੇ ਨੌਕਰ ਆ, ਉਸ ਦਰ ਦੇ ਗੋਲੇ ਆ। ਅਗਰ ਉੱਥੇ ਜਾ ਕੇ ਮਾਫੀ ਮੰਗਦੇ ਹੈਗੇ ਆ ਤਾਂ ਇਹ 'ਚ ਕੋਈ ਬੁਰਾਈ ਨਹੀਂ, ਰਾਦਰ ਇਹ ਬੜੱਪਣ ਹੈ।
ਵਕੀਲ ਸਾਹਿਬ, ਲਾਸਟ ਸਵਾਲ ਹੈ ਮੇਰਾ, ਜਿਹੜਾ ਪੰਜਾਬ ਹੈ ਕਿਤੇ ਮਹਾਰਾਸ਼ਟਰ ਤਾਂ ਨਹੀਂ ਬਣ ਜੂਗਾ? ਅਕਾਲੀ ਦਲ ਦੇ ਵਿੱਚ ਅਗਲੀ ਲੜਾਈ ਕਿਤੇ ਚੋਣ ਨਿਸ਼ਾਨ ਦੀ ਤਾਂ ਨਹੀਂ ਹੋ ਜੂ?
ਤੁਸੀਂ ਇਹ ਬਹੁਤ ਚੰਗਾ ਸਵਾਲ ਕੀਤਾ ਹੈਗਾ ਜਿਹੜੇ ਮੈਨੂੰ, ਕਿਉਂਕਿ ਭੱਟੀ ਸਾਹਿਬ ਮੈਂ ਨਾ ਇਹ ਗੱਲ ਦੇਖਦਾ ਹੁੰਦਾ ਕਿ ਸੈਂਟਰ ਦੀ ਏਜੰਸੀ ਜਿਹੜੀਆਂ ਹੈਗੀਆਂ ਨੇ ਜਾਂ ਸੈਂਟਰ ਦੀਆਂ ਜਿਹੜੇ ਪਾਵਰ ਪਾਰਟੀਆਂ ਹੈਗੀਆਂ ਨੇ, ਉਹਨਾਂ ਨੇ ਮਹਾਰਾਸ਼ਟਰ ਵਿੱਚ ਤਾਂ ਇਹ ਕ੍ਰੀਏਟ ਕਰਤਾ, ਪਰ ਪੰਜਾਬ ਨਾਲ ਮੈਂ ਇੱਕ ਗੱਲ ਦਾਅਵੇ ਨਾਲ ਕਹਿ ਸਕਦਾ ਕਿ ਜਦੋਂ ਪੰਜਾਬ ਨਾਲ ਮੱਥਾ ਲਾਇਆ ਕਿਸੇ ਫੋਰਨ ਪਾਰਟੀ ਨੇ, ਤਾਂ ਉਹਨਾਂ ਨੂੰ ਮੂੰਹ ਦੀ ਖਾਣੀ ਪਈ ਹੈ। ਜੇ ਪੰਜਾਬ ਨੂੰ ਮਹਾਰਾਸ਼ਟਰ ਬਣਾਉਣ ਦੀ ਕੋਸ਼ਿਸ਼ ਕੀਤੀ ਜਾਊਗੀ ਤਾਂ ਇੱਕ ਸੁਚੇਤ ਕਰਦਾ ਕਿ ਪੰਜਾਬੀ ਜਿਹੜੇ ਹੈ, ਇਹਨਾਂ ਦੀ ਗੱਲਾਂ 'ਚ ਆਉਣ ਵਾਲੇ ਨਹੀਂ ਹੈਗੇ। ਪੰਜਾਬ ਦੀ ਪੋਲਿਟਿਕਸ ਜਿਹੜੀ ਹੈਗੀ ਹੈ, ਉਹ ਬੜੀ ਪੋਜ਼ਿਟਿਵ ਪੋਲਿਟਿਕਸ ਹੈਗੀ ਹੈ। ਅਸੀਂ ਇਹਦੇ ਨੈਗੇਟਿਵ ਪੋਲਿਟਿਕਸ ਲੈ ਕੇ ਨਹੀਂ ਚੱਲਦੇ। ਅਸੀਂ ਕੋਈ ਵੀ ਕੁਰਬਾਨੀ ਕਰਨ ਨੂੰ ਤਿਆਰ ਹੋ ਜਾਂਦੇ ਹਾਂ। ਇਹ ਪੰਜਾਬ ਨੇ ਤੇ ਦੇਖੋ, ਅਗਰ ਕਿਸਾਨਾਂ ਦੀ ਐਜੀਟੇਸ਼ਨ ਚੱਲੀ ਸ਼ੁਰੂ ਕਰੀ ਗੱਲ ਕਰੀਏ ਤਾਂ ਪੰਜਾਬ ਤੋਂ ਸ਼ੁਰੂ ਹੋਈ ਹੈ। ਮੈਂ ਕਿਸਾਨਾਂ ਦੀ ਐਜੀਟੇਸ਼ਨ ਖੁਦ ਸ਼੍ਰੋਮਣੀ ਅਕਾਲੀ ਦਲ ਲੀਗਲ ਵਿੰਗ ਉੱਪਰ ਦਾ ਪ੍ਰਧਾਨ ਹੋਣ ਦੇ ਨਾਤੇ ਪਾਰਟਿਸਿਪੇਟ ਕਰਦਾ ਰਿਹਾ, ਬੋਲਦਾ ਰਿਹਾ। ਤਕਰੀਬਨ 100-200 ਵਕੀਲ ਸਾਹਿਬਾਨ ਨਾਲ ਲਿਜਾ ਕੇ ਅਸੀਂ ਉੱਥੇ ਬੈਠਦੇ ਰਹੇ, ਧਰਨੇ 'ਤੇ ਬੈਠਦੇ ਰਹੇ। ਇਹ ਕੋਈ ਮਾੜੀ ਗੱਲ ਨਹੀਂ ਹੈ, ਕਿਉਂਕਿ ਲੜਾਈ ਜਨਤਾ ਦੀ ਹੈ। ਇੱਕ ਜਨਤਾ ਦੀ ਲੜਾਈ ਲੜਨ ਵਾਸਤੇ ਖੇਤਰੀ ਪਾਰਟੀ ਦਾ ਹੋਣਾ ਹਰ ਜ਼ਿਲ੍ਹੇ ਦੇ, ਹਰ ਸਟੇਟ 'ਚ ਬਹੁਤ ਜ਼ਰੂਰੀ ਹੈ। ਲੇਕਿਨ ਜਿਵੇਂ ਬੰਗਾਲ 'ਚ ਮਾਰੀ ਜਾ ਰਹੀ ਹੈ, ਪਹਿਲੇ ਬਿਹਾਰ 'ਚ ਮਾਰਤੀ, ਫਿਰ ਯੂਪੀ ਦੇ ਵਿੱਚ ਮਾਰਤੀ, ਫਿਰ ਮਹਾਰਾਸ਼ਟਰ, ਫਿਰ ਮੱਧ ਪ੍ਰਦੇਸ਼, ਫਿਰ ਉੜੀਸਾ। ਪਰ ਪੰਜਾਬ ਦੀ ਵਾਰੀ 'ਚ ਅਗਰ ਇਹ ਗਲਤੀ ਕਰ ਬੈਠੇ, ਸੈਂਟਰ ਸਰਕਾਰ ਅਗਰ ਇਹ ਗਲਤੀ ਕਰਦੀ ਹੈ, ਤਾਂ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਅਗਲੀ ਵਾਰ ਸੈਂਟਰ ਸਰਕਾਰ ਜਿਹੜੀ ਹੈ ਨਾ, ਉਹ ਪਾਵਰ 'ਚ ਨਿਕਲ ਜਾਊਗੀ।
ਇਹ ਸਾਡੇ ਨਾਲ ਸੀਨੀਅਰ ਵਕੀਲ ਪਰਉਪਕਾਰ ਸਿੰਘ ਘੁੰਮਣ ਸੀਗੇ, ਜਿਹੜੇ ਕਹਿੰਦੇ ਆ ਕਿ ਅਕਾਲੀ ਦਲ ਹੈ ਜਿਹੜਾ ਬਹੁਤ ਮਜ਼ਬੂਤ ਹੈ, ਜਿਹੜੇ ਵਿਰੋਧੀ ਹੈ, ਵਿਰੋਧੀ ਪਾਰਟੀ ਨੇ ਚਾਲਾਂ ਦੇ ਨਾਲ ਪਾਰਟੀ ਨੂੰ ਕਮਜ਼ੋਰ ਕਰਨਾ ਚਾਹੁੰਦੇ, ਪਰ ਪਾਰਟੀ ਪੂਰੀ ਤਰ੍ਹਾਂ ਮਜ਼ਬੂਤ ਹੈ। ਇਹ ਗੱਲਬਾਤ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਸੁਝਾਅ ਜ਼ਰੂਰ ਦਿਓ। ਕੈਮਰਾਮੈਨ ਗੁਰਦੀਪ ਦੇ ਨਾਲ Punjab Prime TV ਦੇ ਲਈ ਰਵੀ ਭਾਟੀਆ।